ਮੀਡੀਆ ਦੇ ਸਾਰੇ ਸੱਜਣ ਜਿਨ੍ਹਾਂ ਦੇ ਵਿੱਚ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਸੋਸ਼ਲ ਮੀਡੀਆ ਜਿੰਨੇ ਵੀ ਮੰਚਾਂ ਤੇ ਤੁਸੀਂ ਕੰਮ ਕਰਦੇ ਹੋ ਜਾਂ ਜਿੰਨੇ ਵੀ ਮੰਚ ਸੀ ਰਿਪਰੈਜ਼ੈਂਟ ਕਰਦੇ ਹੋ ਪ੍ਰਤੀਨਿਧਤਾ ਕਰਦੇ ਹੋ ਸਾਰਿਆਂ ਦਾ ਤੁਹਾਡੇ ਤੇ ਸਵਾਗਤ ਹੈ ਤੁਹਾਡੇ ਅਸੀਂ ਜੋ ਵੀ ਸਰਕਾਰ ਜਾਂ ਜੋ ਵੀ ਸਮਾਜ ਦੇ ਵਿੱਚ ਹੈਪਨ ਹੁੰਦਾ ਤੁਹਾਡੇ ਕੈਮਰੇ ਰਾਹੀਂ ਪੂਰੀ ਦੁਨੀਆ 'ਚ ਜਾਂਦਾ ਸ਼ਾਰਟ ਨੋਟਿਸ ਤੇ ਤੋਂ ਨੂੰ ਕੀ ਦੀ ਗੱਡੀ ਸੀ ਕਿੱਥੋਂ ਲੋਡ ਹੋਇਆ ਕਿੱਥੇ ਪਹੁੰਚਣਾ ਸੀ ਕੌਣ ਭੇਜਦਾ ਹੈ ਕਿਹਦੇ ਕੋਲ ਜਾਣਾ ਹੈ ਤਾਂ ਸਾਰਾ ਸੀ ਡੀਟੇਲ ਉਹਦਾ ਬਣਾ ਲਿਆ ਤੇ ਜਿਸ ਦਿਨ ਕੋਡ ਖਤਮ ਆਇਆ ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆਹ ਕਲੂ ਮਿਲ ਗਏ ਆਪਣੇ ਲਈ ਹੋਣੇ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਧੋਸ ਸੁਪਹਿਲਾ ਸੀਗਾ ਕਿ ਪੁਲਿਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ ਮੁੰਸ਼ੀਆਂ ਤੇ ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਨੇ ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਨੇ ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡੋਂ ਆਉਂਦਾ ਉਹਨੂੰ ਫੜ ਲਿਆ ਫੜ ਕਿਉਂ ਨੂੰ ਕਾਨੂੰਨ ਨੂੰ ਹੱਥ 'ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਏ ਥਾਣੇ ਆਰ ਕਿਉਂਕਿ ਛੋਟੇ ਪੱਧਰ ਤੇ ਬਿਲਕੁਲ ਮੁਨਸ਼ੀ ਪੱਧਰ ਤੇ ਜਿਹੜੇ ਸੀ ਲੋਕ ਉਹ ਬਾਅਦ ਚ ਪਹੁੰਚੇ ਪਿੰਡ ਜੀ ਨੂੰ ਫੜਾ ਕੇ ਆਈ ਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡਾਂ ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲੋ ਕਰਦਾ ਜੀ ਇਹਦੇ ਆਈ ਥਾਣੇ ਹੋ ਜਮਾਨਤ ਹੋ ਜਾਂਦੀ ਜਾਂ ਚਾਹੇ ਹੋ ਜਾਂਦਾ ਦੰਨ ਕਰਕੇ ਕਿਤੇ ਨਾ ਕਿਤੇ ਫੇਵਰੇਟਿਜ਼ਮ ਸੋ ਮੈਂ ਬੀਡੀਪੀ ਸਾਹਿਬ ਨੂੰ ਕਿਹਾ ਕਿ ਇਮੀਡੀਏਟਲੀ ਬਿਲਕੁਲ ਤੁਰੰਤ ਪ੍ਰਭਾਵ ਤੇ ਵੱਡੇ ਪੱਧਰ ਤੇ ਥੱਲੇ ਵਾਲੇ ਮੁਨਸ਼ੀ, ਥਾਣੇਦਾਰ, ਹੌਂਦਾਰ ਲੈਵਲ ਤੇ ਪੱਧਰ ਤੇ ਬਦਲੀਆਂ ਕਰੋ ਤੇ ਬਦਲੀਆਂ ਵੀ ਡਿਵੀਜ਼ਨ ਕ੍ਰੋਸ ਕਰਕੇ ਕਰੋ ਇਹ ਨਾ ਹੋਵੇ ਆਪਾਂ ਪੰਜ ਥਾਣੇ ਉਹ ਫੇਰ ਚਲਾਈ ਜਾਂਦਾ ਕੰਮ ਆਪਣਾ ਉੱਥੋਂ ਹੀ ਤਾਂ ਮੈਂ ਬੀਜੀਪੀ ਸਾਹਿਬ ਨੂੰ ਇੱਕ ਮਿੰਟ ਲਈ ਕਹੂੰਗਾ ਕਿ ਕਿੰਨੀਆਂ ਬਦਲੀਆਂ ਤੁਸੀਂ ਪਿਛਲੇ ਦੋ ਤਿੰਨ ਦਿਨਾਂ 'ਚ ਇਸ ਲਗਭਗ ਕਿੰਨੀਆਂ ਐ ਸਰ 10 10000 ਤੋਂ ਉੱਤੇ ਬਦਲੀਆਂ 10000 ਤੋਂ ਉੱਤੇ ਬਦਲੀਆਂ ਹੋ ਗਈਆਂ ਜਿਹੜੀ ਇੱਕ ਪੰਜਾਬ ਸਰਕਾਰ ਦੀ ਟਰਾਂਸਫਰ ਪਾਲਿਸੀ ਸੀਗੀ ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਤੇ ਅਦਰਵਾਈਜ਼ ਪੰਜਾਬ ਪੁਲਿਸ ਰੋਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਆਂ ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਹੈ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਚ ਦੇ ਬਲਾਜ਼ਮ ਹੈਗੇ ਉਹਨਾਂ ਨੂੰ ਡਿਫਰੈਂਟ ਪਲੇਸਸ ਤੇ ਡਿਊਟੀ ਦਿੱਤੀ। ਜਦੋਂ ਸੀਐਮ ਸਾਹਿਬ ਨੇ ਹਦਾਇਤਾਂ ਮਹਿੰਆ ਉਸ ਤੋਂ ਬਾਅਦ ਲਾਸਟ 3 ਡੇਸ ਤੋਂ ਐਕਸਰਸਾਈਜ਼ ਹਾਲੇ ਆਨਗoing ਹੈ। ਐਂਡ ਵਾਟ ਰੈਂਕਸ? ਵਾਟ ਰੈਂਕਸ? ਫਰਮ ਕਨਸਟੇਬਲ ਅਪਵਰਡਸ 올 ਰੈਂਕਸ ਆਰ ਬੀਨ ਕਵਰਡ। ਤੇ ਉਸ ਤੋਂ ਬਾਅਦ ਇੱਕ ਬਹੁਤ ਏਸੇ ਨਾਲ ਸੰਬੰਧਿਤ ਇੱਕ ਬੜਾ ਸਖਤ ਫੈਸਲਾ ਲਿਆ ਗਿਆ। ਕਿ ਜੇ ਕੋਈ ਪੁਲਿਸ ਵਾਲਾ ਇਨਵੋਲ ਹੁੰਦਾ ਹੋਵੇ ਕਿ ਜੇ ਕੋਈ ਪੁਰਸਵਾਲਾ ਨਸ਼ੇ ਦੇ ਵਿੱਚ ਲਵਾਉਂਦਾ ਨਸ਼ਾ ਵਿੱਚ ਚੜਚੜ ਇਹ ਤਾਂ ਬਰ ਇੱਕ ਮਤਲਬ ਬਹੁਤ ਵੱਡੇ ਤੌਰ ਦੇ ਕਿਹਾ ਜਾਊਗਾ ਕਿ ਤੂੰ ਬਦੀ ਵੀ ਪਾਈ ਹੋਈ ਹੈ ਉਹ ਕਿ ਜਿਹੜੀ ਸਮਾਜ ਨੂੰ ਸੁਧਾਰਨ ਵਾਸਤੇ ਹੈ ਗਾਰ ਰਹੇ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਨਾਲ ਦੀ ਨਾਲ ਡਿਸਮਿਸ ਉਹ ਤੋਂ ਪਤਾ ਕਰਨਾ ਕਿ ਕਿੰਨੇ ਚਿਰ ਤੋਂ ਕੰਮ ਚੱਲ ਰਿਹਾ ਹੈ ਜਿਹੜਾ ਵੀ ਕੋਈ ਸਮਗਲਰ ਕੋਈ ਫੜਿਆ ਜਾਂਦਾ ਹੈ ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ ਤਾਂ ਪੁਲਿਸ ਕੋਲੇ ਅਧਿਕਾਰ ਨਹੀਂ ਤੇ ਜੇ ਕੋਈ ਕਾਨੂੰਨ ਨੂੰ ਬਦਲਣਾ ਪਿਆ ਤਾਂ ਬਦਲ ਵੀ ਦੇਵਾਂਗੇ ਕੈਬਨਿਟ ਚ ਲਿਆ ਕੇ ਕੈਬਨਿਟ ਚ ਨੋਟੀਫਿਕੇਸ਼ਨ ਲਿਆ ਕੇ ਤਾਂ ਉਹਦੀ ਜਿਸ ਦਿਨ ਉਹ ਫੜਿਆ ਗਿਆ ਉਹਦੇ ਵੀ ਦਿਨ ਵਿਦਨ ਵੀਕ ਪ੍ਰਾਪਰਟੀ ਜਿਸ ਇੱਕ ਹਫਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ ਉਹਦੇ ਪ੍ਰਾਪਰਟੀ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਜਾਊਗਾ ਉੱਥੇ ਬੋਰਡ ਲਾ ਦਿੱਤਾ ਜਾਊਗਾ ਪਬਲਿਕ ਹੋਊਗਾ ਜਿਸ ਕਿਸਮ ਦੀ ਵੀ ਪ੍ਰਾਪਰਟੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਖੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਉਹਨੂੰ ਕਿਰਾਏ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਮੈਰਿਜ ਪੈਲਸ ਹੈ ਉਹਦੇ ਤੁਸੀਂ ਇਹ ਨਾ ਕਰੋ ਕਿਉਂਕਿ ਇਹ ਇਹ ਕਾਲੀ ਕਮਾਈ ਹੈ ਕਾਲੀ ਕਮਾਈ ਨਾਲ ਬਣੀ ਹੋਈ ਹੈ ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ ਉਹਦੀ ਪ੍ਰਾਪਰਟੀ ਅਟੈਚ ਕਰਾਂਗੇ ਬਾਕੀ ਕੇਸ ਚੱਲਦਾ ਰਹੂਗਾ ਬਾਕੀ ਐਨਡੀਪੀਐਸ ਦਾ ਜੋ ਵੀ ਕੇਸ ਹੈ ਉਹ ਚੱਲ ਲੋਕਾਂ ਦੇ ਘਰ ਉਜਾੜੇ ਨੇ ਉਹਦਾ ਕਰੰਗਣ ਚਾਹੀਦਾ ਹੈ ਇਹ ਅੱਜ ਫੈਸਲਾ ਸਖਤਾਈ ਨਾਲ ਲਾਗੂ ਕਰਨ ਦੀ ਗੱਲ ਹੋਈ ਹੈ ਨਾਲ ਪੁਲਿਸ ਦੀ ਨਫਰੀ ਵਧਾਉਣੀ ਹੈ ਕਿਉਂਕਿ 2002 ਚ ਵੀ ਜੇ ਗੱਲ ਕਰੀਏ ਨਾ ਤਾਂ ਵੀ ਅਸੀਂ ਕੈਸੀਈ ਹਿਆਸੀ ਅੱਜ ਵੀ ਅਸੀਂ ਕੈਸੀਈ ਹਿਆਸੀ ਹੈ ਹਰਾਨ ਹੋ ਜਾਓਗੇ ਤੁਸੀਂ 23 ਸਾਲਾਂ ਬਾਅਦ ਵੀ 19 ਨਫਰੀ ਐ 80 ਤਾਂ ਕੈਸੀ ਯਾਰ ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰეკਮੈਂਡੇਸ਼ਨ ਕੀਤੀ ਗਈ ਹੈ ਦਾ 10000 ਕਰ ਜੀ ਸਰ 10000 10000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨੀ ਕਰਨ ਨਵੀਆਂ ਭਰਤੀਆਂ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ ਪੰਜਾਬ ਚ ਜਿੱਥੇ ਵੀ ਸਭ ਤੋਂ ਵਧੀਆ ਗੱਡੀਆਂ ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਹਟਕੋੜੇ ਨੇ ਸੜਕਾਂ ਤੇ ਜਿਹੜੀਆਂ ਖੜੀਆਂ ਨੇ ਚਾਹੇ ਉਹ ਐਸਐਸਐਫ ਵਾਲੀਆਂ ਨੇ ਚਾਹੇ ਚੌਂ ਵਾਲੀਆਂ ਜਿਹੜੀਆਂ ਸਕੋਰ ਲੇਟੈਸਟ ਗੱਡੀਆਂ ਉਸ ਕੋਲੇ ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ ਜਿਨ੍ਹਾਂ ਨੇ ਫੜਨਾ ਹੈ ਉਹਨਾਂ ਜੋ ਤੱਕ ਐਸਐਚਯੂ ਕੋਲ ਗੱਡੀ ਪਹੁੰਚਦੀ ਸੀ ਤੱਕ ਆਟਾ ਤੱਕ ਆਟਾ ਬੈਠੀ ਨਾ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ ਗੁਰੂ ਕੀਤਾ 300 15 ਐਸਐਚਯੂ ਨੂੰ ਅਸੀਂ ਨਵੇਂ ਗੱਡੀਆਂ ਦੇ ਚੁੱਕੇ ਹਾਂ ਫਲੋਰ ਜਦੋਂ ਫੰਕਸ਼ਨ ਸੀ ਜਿੰਨੇ ਰਹਿੰਦੇ 100 700 ਰਹਿੰਦਾ ਜੀ ਸ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕਿਹਦਾ ਫਾਇਦਾ ਹੋਇਆ ਜੋ ਹੁਣ ਤੱਕ ਮੈਂ ਕਹਿੰਦਾ 1 ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ ਬਾਕੀ ਡਾਟਾ ਤਾਂ 30 ਜੂਨ ਦੇ ਨੇੜੇ ਤੇੜੇ ਸੀ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ ਪਰ ਹੁਣ ਤੱਕ 2000 ਬੰਦੇ ਦੀ ਜਾਨ ਬਚਾ ਚੁੱਕੇ ਹਾਂ ਜੀ ਜਿਹੜਾ ਕਿ ਪਿਛਲੇ ਸਾਲ 1 ਫਰਵਰੀ ਤੋਂ 30 ਜੂਨ ਤੱਕ 20 ਜੂਨ ਤੱਕ ਐਕਸੀਡੈਂਟ ਜਿੰਨੇ ਹੋਏ ਸੀ ਉਹਦੇ ਨਾਲ ਮੈਂ ਕਨਫਰਮ ਕੀਤਾ ਪਿਛਲੇ ਸਾਲ ਨਾਲ ਕਿ ਹੁਣ ਤੱਕ ਪਿਛਲੇ ਸਾਲਾਂ ਨੂੰ ਘੱਟ ਮੋਤਾਂ ਹੋਈਆਂ ਜਿਨ੍ਹਾਂ ਜਖਮੀ ਹੋਏ ਉਹਨਾਂ ਨੂੰ ਸੰਭਾਲਿਆ ਵੀ ਗਿਆ ਮੌਕੇ ਤੇ ਤੁਸੀਂ ਰੋਜ਼ ਵੀਡੀਓ ਵੀ ਦੇਖਦੇ ਹੋਵੋਗੇ ਤੁਸੀਂ ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ ਗਹਿਣੇ ਕੈਸ਼ ਮਿਲਿਆ ਉਹ ਵੀ 25 ਲੱਖ ਤੋਂ ਉੱਪਰ ਹੈ ਕਿ ਜਿਹੜਾ ਕਿ ਉਹਨਾਂ ਨੂੰ ਵਾਪਸ ਕੀਤਾ ਗਿਆ ਉਸ ਵੇਲੇ ਕੋਈ ਪੈਸਿਆਂ ਨੂੰ ਕੌਣ ਦੇਖਦਾ ਜਿਸ ਵੇਲੇ ਐਕਸੀਡੈਂਟ ਹੋਇਆ ਪਿਆ ਹੋਵੇ ਜਾਨ ਬਚਾਉਣ ਦੀ ਵੀ ਜ਼ਿਆਦਾ ਜਿਹੜੀ ਹੈ ਉਹ ਪ੍ਰਾਇੋਰਟੀ ਹੁੰਦੀ ਹੈ ਸੋ ਐਸਐਸਐਫ ਇੱਕ ਕਾਮਯਾਬ ਤਰੀਕਾ ਤੇ ਪੁਲਿਸ ਨੂੰ ਜਿਹੜੀ ਥਾਣਿਆਂ ਵਾਲੀ ਪੁਲਿਸ ਆ ਉਹਨੂੰ ਵੀ ਥੋੜਾ ਜਿਹਾ ਰਿਲੈਕਸ ਹੋਏ ਨੇ ਕਿ ਕੰਮ ਘਟਿਆ ਥੋੜਾ ਜਾਂ ਨਹੀਂ ਤਾਂ ਸਾਰੇ ਕੰਮਾਂ ਲਈ ਪੰਜਾਬ ਪੁਲਿਸ ਦੇ ਕੋਲ ਹੀ ਜਾਣਾ ਪੈਂਦਾ ਸੀ ਜਾਂ ਉਹਨਾਂ ਨੂੰ ਹੀ ਕਰਨਾ ਪੈਂਦਾ ਸੀ ਇਸ ਤੋਂ ਇਲਾਵਾ ਇੱਕ ਜਿਹੜਾ ਪੰਜਾਬ ਪੁਲਿਸ ਨੂੰ ਮੈਂ ਬਤੌਰ ਮੁੱਖ ਮੰਤਰੀ ਜਬ ਤੌਰ ਗ੍ਰਹਿ ਮੰਤਰੀ ਆਰਡਰ ਕੀਤੇ ਆ ਅਸੀਂ ਪਿਛਲੀ 15 ਅਗਸਤ ਨੂੰ ਇਹ ਕਿਹਾ ਸੀਗਾ ਕਿ 1 ਸਾਲ ਦਿਓ ਬਹੁਤ ਸਾਰਾ ਵੱਡੇ-ਵੱਡੇ ਜਿਹੜੇ ਨਸ਼ੇ ਨਾਲ ਸੰਬੰਧਿਤ ਐਕਸ਼ਨ ਨੇ ਉਹ ਲੈ ਜਾਣਗੇ ਸੋ ਪੰਜਾਬ ਪੁਲਿਸ ਨੂੰ ਇਹ ਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ ਕਿਉਂਕਿ ਬਹੁਤ ਸਾਰੇ ਸਾਡੇ ਵੀਰ ਪੁਲਿਸ ਵਾਲੇ ਵੀ ਨੇ ਜਿਹੜੇ ਜਾਂ ਤਾਂ ਖੁਦ ਐਡਿਕਟ ਹੋ ਗਏ ਜਾਂ ਉਹਨਾਂ ਨੂੰ ਬੱਚੀ ਲੱਗੇ ਇਹ ਇਹ ਅੱਗ ਨੇ ਤਾਂ ਫਿਰ ਆਉਣੀ ਆਉਣਾ ਕਿਸੇ ਨਾ ਕਿਸੇ ਰੂਪ ਸੋ ਇਹਨੂੰ ਇੱਕ ਮਿਸ਼ਨ ਬਣਾ ਕੇ ਇੱਕ ਲਹਿਰ ਬਣਾ ਕੇ ਅਸੀਂ ਕੰਮ ਕਰਨਾ ਕੋਈ ਫੋਨ ਆਉਂਦਾ ਹੈ ਕਿ ਜੀ ਆਪਣੇ ਆਪਣੇ ਬੰਦਾ ਛੱਡ ਦਿਓ ਜਾਂ ਕੋਈ ਕਿਸੇ ਕਿਸਮ ਦੀ ਕਰਪਸ਼ਨ ਦੇ ਮਾਮਲੇ 'ਚ ਵੀ ਇਹੀ ਆਰਡਰ ਜੋ ਕੱਲ ਕੀਤੇ ਨੇ ਡੀਸੀ ਵੀ ਕਿ ਜੇ ਕੋਈ ਕਰਪਸ਼ਨ ਜੇ ਕੋਈ ਪੁਲਿਸ ਮੁਲਾਜ਼ਮ ਇਹ ਵੀ ਕੰਮ ਦੇ ਬਦਲੇ ਲੈ ਲੈਂਦਾ ਫੜੇਗਾ ਜ਼ਿੰਮੇਵਾਰ ਮੰਨਿਆ ਜਾ ਜੇ ਕੰਮ ਕਰ ਸਕਦੇ ਹਾਂ ਤਾਂ ਬਹੁਤ ਵਧੀਆ ਜੇ ਨਹੀਂ ਕੰਮ ਕਰ ਸਕਦੇ ਜਦ ਕੰਫਰਟੇਬਲ ਨਹੀਂ ਫੀਲ ਕਰਦੇ ਮੈਨੂੰ ਲਿਸਟ ਦੇ ਦਿਓ ਮੈਂ ਚੰਡੀਗੜ੍ਹ ਕਿਤੇ ਵਧੀਆ ਹੈਡਕੁਆਰਟਰ 'ਚ ਜੋੜੀ ਲਾ ਦਾਂਗੇ ਕੋਈ ਹੋਰ ਜਿਹੜਾ ਬੰਦਾ ਕੰਮ ਕਰਸ ਕਰਾਉ Ah, oh. ਕਿ ਖੰਡ ਬਾਰਾ ਨਾ ਜਦ ਹੀ ਸੋਚ ਕਾਇਓ ਯਾ ਮਤਲਬ ਇਸ ਇਸ ਨੂੰ ਪੋਲਿਟਿਕ ਕਿਉਂ ਬਣਾਇਆ ਜਾਂਦਾ ਪਤਾ ਕੀ ਜੀ ਉਹਨਾਂ ਕੋਲੇ ਹੋਰ ਕੋਈ ਮੁੱਦਾ ਹੀ ਨਹੀਂ ਹੈ ਹੁਣ ਸੁੱਕੀ ਕਰੀਏ ਉਹ ਤਾਂ ਕਹਿੰਦੇ ਜੀ ਜਿਹੜਾ ਪਪਵੰਤ ਮਾਨ ਜਲੰਧਰ ਜਿਹੜਾ ਕਿਰਾਏ ਦੇ ਘਰ ਲੈ ਲਿਆ ਮੈਂ ਕਿਤੇ ਲੈ ਲਈ ਜੀ ਅਜੇ ਤਾਂ ਮਕਰ ਕਰ ਲਿਆ ਜਲੰਧਰ ਕਿਰਾਏ ਦੇ ਜੇ ਲੈ ਵੀ ਲਿਆ ਮੈਂ ਦੱਸ ਦੂੰਗਾ ਤੁਹਾਨੂੰ ਜਲੰਧਰ ਕਿਰਾਏ ਦੇ ਘਰ ਲੈ ਲਿਆ ਕਿਉਂਕਿ ਇਸ ਘਰ ਚੋਂ ਪਪਵੰਤ ਮਾਨ ਨੂੰ ਕੱਢਿਆ ਜਾਊਗਾ ਤਾਂ ਕਰਕੇ ਮੈਂ ਜਾਖੜ ਸਾਹਿਬ ਨੂੰ ਪੁੱਛਦਾ ਚਾਹੁੰਦਾ ਉਹ ਤੁਹਾਡੇ ਕਿੰਨੇ ਘਰ ਹੋ ਗਏ ਹੁਣ ਤੱਕ ਪਹਿਲਾਂ ਤੁਸੀਂ ਫਿਰੋਜਪੁਰ ਤੋਂ ਕੱਢੇ ਤੁਸੀਂ ਘਰ ਗੁਰਦਾਸਪੁਰ ਲੈ ਲਿਆ ਬਾਅਦ ਗੁਰਦਾਸਪੁਰ ਵਾਲਿਆਂ ਨੇ ਤੁਹਾਨੂੰ ਘੜਤਾ ਤੁਸੀਂ ਘਰ ਪੰਜ ਪੰਜ ਗੁੱਲੇ ਲੈ ਲਿਆ ਤੋ ਤੁਹਾਨੂੰ ਲੱਗਿਆ ਵੀ ਮੈਨੂੰ ਮੁੱਖ ਮੰਤਰੀ ਬਣਾਉਣਗੇ ਹੁਣ ਉਹ ਘਰ ਚੰਨੀ ਨੂੰ ਦੇਦਾ ਜੀ ਤੁਸੀਂ ਫਿਰ ਬੀਜੇਪੀ ਵਾਲੇ ਪਾਸੇ ਘਰ ਲੈ ਲਿਆ ਉੱਥੇ ਤੁਹਾਨੂੰ ਲੱਗਿਆ ਵਿਚਾਰ ਹੁਣ ਸ਼ਾਇਦ ਦਿੱਲੀ ਘਰ ਮਿਲੂਗਾ ਮੰਤਰੀ ਵਾਲਾ ਉਹ ਵੀ ਢੁੰਡੇ ਦਾ ਹੀ ਤੁਸੀਂ ਪਹਿਲਾਂ ਆਪਣੇ ਘਰ ਗਿਣ ਲਓ ਕਿਰਪਾ ਕਰਕੇ ਮੇਰੇ ਘਰ ਦੀ ਬੇਕਰਨਾ ਕਰੋ ਸਾਰਾ ਪੰਜਾਬ ਹੀ ਮੇਰਾ ਘਰ ਹੈ ਸੋ ਐਸ ਤਰ੍ਹਾਂ ਦੀਆਂ ਜਿਹੜੀਆਂ ਬੇਹੂਦੀਆਂ ਇਹ ਤੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਇਦਾਂ ਕਰਾ ਚੁੱਕੇ ਨੇ ਉਹ ਇੱਕ ਵਾਰੀ ਕਹਤਾ ਕਿ ਕੇਜਰੀਵਾਲ ਦੇ ਭਗਵੰਤ ਮਾਨ ਨੇ ਝਾਕੀਆਂ ਤੇ ਆਪਣੀ ਫੋਟੋ ਲਾ ਲਈ ਸੀ ਜਦੋਂ ਮੈਂ ਕਿਹਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ ਲੈ ਕਿਸੇ ਡਿਜ਼ਾਈਨ ਚ ਦਿਖਾ ਦਿਓ ਬਾਅਦ ਜੋ ਪਾਰਟੀ ਵੀ ਮੋਕਰ ਗਈ ਫਿਰ ਚੁੱਪ ਕਰਕੇ ਬਹਿ ਗਏ ਸੋ ਮੈਨੂੰ ਨਹੀਂ ਲੱਗਦਾ ਕਿ ਜਾਕਰ ਸਾਹਿਬ ਜਿਹੜੇ ਨੇ ਉਹ ਮੈਂ ਤਾਂ ਬਹੁਤ ਸਿਆਣਾ ਪੋਲਿਟਿਸ਼ੀਅਨ ਉਹਨਾਂ ਨੂੰ ਮੰਨਦਾ ਸੀ ਪਰ ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਉਹ ਕਿਸੇ ਨਾ ਕਿਸੇ ਫਰਸਟ੍ਰੇਸ਼ਨ 'ਚ ਨੇ ਜਾਂ ਤਾਂ ਉਹਨਾਂ ਦੀ ਕੋਈ ਇੱਛਾ ਨਹੀਂ ਪੂਰੀ ਹੋ ਰਹੀ ਜਾਂ ਉਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਪਤਾ ਨਹੀਂ ਪਤਾ ਨਹੀਂ ਕਿਉਂ ਇਦਾਂ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਕਿ ਆ ਆਇਂ ਕਰਤਾ ਇਹਨੂੰ ਆਇਂ ਨਾ ਕਰੀਓ ਉਹਨਾਂ ਪੰਜਾਬ ਸਰਕਾਰ ਸੱਚੀ ਪੂਰੀ ਸੱਚੀ ਭਾਵਨਾ ਨਾਲ ਕੰਮ ਕਰ ਰਹੀ ਹੈ ਡਰੱਗਸ ਤੇ ਕ੍ਰਪਸ਼ਨ ਤੇ ਨੌਕਰੀਆਂ ਦੇਣ ਸੰਬੰਧੀ ਅੱਜ ਵੀ ਹੁਣ ਮੈਂ ਹੜਾਂ ਦਾ ਜਿਹੜਾ ਉਹ ਬਾਹਾਂ ਚ ਜਾਜਾ ਲੈਣ ਜਾਂਦੇ ਬਾਜ ਕਿਉਂ ਜਾਂਦੇ ਜੀ ਪਹਿਲੇ ਕਿਉਂ ਨਹੀਂ ਜਾਂਦੇ ਸੀ ਠੀਕ ਕਰਨ ਅੱਜ ਮੈਂ ਖੱਗਰ ਦੇ ਆਲੇ ਦੁਆਲੇ ਜਿਹੜੇ ਪਿੰਡ ਨੇ ਮਕੋੜ ਸਾਹਿਬ ਜਾਊਂਗਾ ਅੱਜ ਆਲੇ ਦੁਆਲੇ ਪਿੰਡ ਨੇ ਹੋਤੀਪੁਰ ਹੈ ਕੁਦਨੀ ਹੈ ਜਿਹੜਾ ਕੜੈਲ ਹੈ ਚੰਦੂ ਚਾਂਦੂ ਹੈ ਥੇੜੀ ਹੈ ਮੰਡਵੀ ਹੈ ਅੰਦਾਣਾ ਹੈ ਮੈਂ ਉਹਨਾਂ ਪਿੰਡਾਂ 'ਚ ਆ ਰਿਹਾ ਲੋਕਾਂ ਨਾਲ ਮਿਲ ਰਿਹਾ ਕਿ ਆਜੋ ਦੱਸੋ ਨਾਲ ਮੇਰੇ ਸਾਰੇ ਸੈਕਟਰੀ ਇਰੀਗੇਸ਼ਨ ਵਗੈਰਾ ਸਾਰੇ ਜਾਣਗੇ ਕਿ ਕੋਈ ਕਿਨਾਰਾ ਕਿਉਂਕਿ ਬੋਰੀਆਂ ਭਰ ਰੱਖੀਆਂ ਨੇ ਸਾਰੀਆਂ ਹੁਣ ਹਜੇ ਟਾਈਮ ਹੈਗਾ ਕਿ ਆਪਾਂ ਕਿਨਾਰੇ ਨੂੰ ਹੋਰ ਕਿਉਂਕਿ ਉਸ ਤੋਂ ਬਾਅਦ ਫਿਰ ਫਸਲ ਬੀਜੀ ਜਾਂਦੀ ਹੈ ਫਿਰ ਜਾਣਾ ਮੁਸ਼ਕਲ ਹੋ ਜਾਂਦਾ ਅੱਜ ਮੈਂ ਉੱਥੇ ਜਾਊਂਗਾ ਜੀ ਅੱਜ ਤਿੰਨ ਘਰਾਂ ਚ ਜਿਹਦੇ ਵਿੱਚ ਜਖੇਪਲ ਪਿੰਡ ਤੋਂ ਸ਼ਹੀਦ ਤਰਲੋਚਨ ਸਿੰਘ ਫੌਜ ਦੇ ਵੀ ਸਿਜਨਾਬ ਸ਼ਹੀਦੀ ਹੋ ਗਈ ਤੇ ਹਰ ਸਿਮਰਨ ਸਿੰਘ ਪਸਹਾੜ ਤੋਂ ਤੇ ਸੁਰਿੰਦਰ ਸਿੰਘ ਸ਼ਹੀਦ ਡੂੜੀਆਂ ਇਹ ਮੂਨਕ ਦੇ ਨੇੜੇ ਹੈ ਇਹ ਤਿੰਨ ਉਹ ਸ਼ਹੀਦ ਨੇ ਜਿਨ੍ਹਾਂ ਨੂੰ ਨੇ ਦੇਸ਼ ਲਈ ਸ਼ਹੀਦੀ ਦਿੱਤੀ ਪਰ ਇਲੈਕਸ਼ਨ ਕੋਰ ਲੱਗਣ ਕਰਕੇ ਅਸੀਂ ਇਹਨਾਂ ਨੂੰ ਇਹਨਾਂ ਦਾ ਜਿਹੜਾ ਮਾਨ ਸਨਮਾਨ ਦਾ ਜਿਹੜਾ ਪੰਜਾਬ ਸਰਕਾਰ ਦਾ 1 ਕਰੋੜ ਰੁਪਏ ਦਾ ਡਰਾਫਟ ਹੈ ਉਹ ਨਹੀਂ ਦੇ ਸਕੇ ਅੱਜ ਮੈਂ ਉਹਨਾਂ ਦੇ ਘਰੇ ਵੀ ਜਾਊਂਗਾ ਜੀ ਕਿਉਂਕਿ ਕੋਰ ਜਿਹੜਾ ਉਹ ਚੱਕਿਆ ਗਿਆ ਤਾਂ ਹੁਣ ਅਸੀਂ ਇਹ ਜਿਹੜਾ ਪੰਜਾਬ ਸਰਕਾਰ ਦੀ ਮਾਨ ਸਨਮਾਨ ਦੇਣ ਦੀ ਸ਼ਹੀਦ ਦੇ ਪਰਿਵਾਰ ਨੂੰ ਉਹ ਸਕੀਮ ਹੈ ਉਹ ਉਹਦੇ ਤਹਿਤ ਮੈਂ ਉਹਨਾਂ ਦੇ ਘਰੇ ਜਾਊਂਗਾ ਜੀ ਬਾਕੀ ਇਹਨਾਂ ਨੂੰ ਕਹੀ ਜਾਣ ਦਿਓ ਜੀ ਇਹਨਾਂ ਨੇ ਕਰਨਾ ਇਹਨਾਂ ਨੂੰ ਕੁਝ ਹੈ ਨਹੀਂ ਕੋਈ ਕਿਸੇ ਨਾਲ ਲੜੀ ਜਾਂਦਾ ਕੋਈ ਕਿਸੇ ਨਾਲ ਲੜੀ ਜਾਂਦਾ ਮੇਰੀ ਤਾਂ ਲੜਾਈ ਡਰੱਗਸ ਨਾਲ ਹੈ ਮੇਰੀ ਲੜਾਈ ਮਹਿੰਗਾਈ ਨਾਲ ਹੈ ਮੇਰੀ ਲੜਾਈ ਗਰੀਬੀ ਨਾਲ ਹੈ ਮੇਰੀ ਲੜਾਈ ਆ ਪੰਜਾਬੀਆਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਦੇ ਵਿੱਚ ਰਾਹ ਜਿਹੜੇ ਅੜਿੱਕੇ ਨੇ ਮੇਰੀ ਲੜਾਈ ਉਹਨਾਂ ਨਾਲ ਸਰਕਾਰ No, we have just completed this exercise and we are we are, we are launching an operation so to nu hun thodi dasange ji fir dasange eh na karo na hun ke to nu to to tusi oh chhad ke ohna nu jail te hai na ban gayi list ban gayi action houga oh section ch kinne kinna de gharon ki baramdi hundi hai ya kinna di ki involvement rehndi hai oh sara check karna ਸਰਕਾਰ ਨੂੰ ਸਰਕਾਰ ਨੂੰ ਅਲੱਗਿ ਵਟੇ ਕਿ ਤੁਮ ਚੁੱਕੇ ਜਾ ਰਹੇ ਹੈਂ ਕ੍ਰਪਸ਼ਨ ਤੇ ਡਰੈਕਸ਼ਨ ਲੈ ਕੇ ਪਰ ਜਿਹੜੇ ਲੋਕ ਕਈ ਸ਼ਿਕਾਇਤਾਂ ਦੇ ਜਾਂਦੇ ਆਂ ਪਰ ਉਹਨਾਂ ਦੀ ਜਿਹੜੀ ਗੁਪਤ ਜਿਹੜੀ ਹੁੰਦੀ ਆ ਉਹ ਪਤਾ ਲੱਗ ਜਾਂਦੀ ਹੈ ਤਾਂ ਉਹਨਾਂ ਦਾ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਨਹੀਂ ਜਿਨ੍ਹਾਂ ਨੇ ਹੁਣ ਇੱਕ ਇੱਕ ਦੋ ਪੁਲਿਸ ਵਾਲੇ ਫੜੇ ਨੇ ਜਿਨ੍ਹਾਂ ਨੇ 102 ਬੰਦਿਆਂ ਤੋਂ 25-25000 ਰੁਪਇਆ ਪਰ ਨੌਕਰੀ ਕਹਿ ਕੇ 26 ਲੱਖ 2926 ਰੁਪਏ ਆ ਬਿਖਾਤਾਂ ਚ ਪੁਆਏ ਕਿਸ ਦਾ ਨਾਮ ਪਤਾ ਤੁਹਾਨੂੰ ਉਹਨਾਂ ਦਾ ਫੋਨ ਇੱਥੇ ਆਇਆ ਸੀਗਾ ਐਂਟੀ ਕ੍ਰਪਸ਼ਨ ਹੈਲਪ ਸੈਂਟਰ ਹੈ ਜਿਹੜਾ 9501200200 ਮੈਂ ਫੇਰ ਰੀਪੀਟ ਕਰ ਦਿੰਨਾ 9501200200 ਇੱਥੇ ਫੋਨ ਕਰੋ ਜਾਂ ਸਾਡੇ ਪੋਰਟਲ ਤੇ ਫੋਨ ਕਰੋ ਜਾਂ ਬਿਜਿਲੈਂਸ ਨੂੰ ਦੱਸੋ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਬਿਲਕੁਲ ਗੁਪਤ ਰੱਖੀ ਜਾਊਗੀ ਪੰਜਾਬ ਨੂੰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੁਸੀਂ ਕਿਸੇ ਤਰ੍ਹਾਂ ਦਾ ਵੀ ਯੋਗਦਾਨ ਪਾ ਸਕਦੇ ਹੋ ਤੁਸੀਂ ਇਹ ਵੀ ਦੱਸ ਸਕਦੇ ਹੋ ਮੈਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਵਿਕਦਾ ਹੈ ਸ਼ੱਕ ਵੀ ਸ਼ਾਇਦ ਤੁਹਾਨੂੰ ਨਾ ਕਨਫਰਮ ਹੋਵੇ ਕਿਸੇ ਨੂੰ ਉਹ ਦੱਸ ਦਿਓ ਤੁਹਾਡਾ ਕੋਈ ਨਾ ਨਹੀਂ ਆਊਗਾ ਅਸੀਂ ਉਹ ਸ਼ੱਕ ਨੂੰ ਕਲੀਅਰ ਕਰਾਂਗੇ ਕਿ ਇੱਥੇ ਸ਼ੱਕ ਕਿਉਂ ਪਿਆ ਜੇ ਤੂੰ ਐ ਤਾਂ ਹੀ ਆਗੋਂਦੀ ਹੈ ਨਾ ਜੇ ਆਗਿਆ ਤਾਂ ਹੀ ਤੂੰ ਆਉਂਦਾ ਸੋ ਇਸ ਕਰਕੇ ਇਸ ਮਾਮਲੇ 'ਚ ਸਾਡੇ ਵੱਲੋਂ ਕੋਈ ਕਿਸੇ ਨਾਲ ਮਿੱਤਰਤਾ ਨਹੀਂ ਕੋਈ ਸਾਡਾ ਸਕਾ ਨਹੀਂ ਕੋਈ ਸਾ ਪੰਜਾਬ ਲਈ ਸਾਡਾ ਕੋਈ ਕਿਸੇ ਨਾਲ ਸਾਡੀ ਯਾਰੀ ਦੋਸਤੀ ਨਹੀਂ ਪੰਜਾਬ ਤੋਂ ਵੱਧ ਪਿਆਰ ਅਸੀਂ ਕਿਸੇ ਨੂੰ ਨਹੀਂ ਕਰਦੇ ਔਰ ਮੇਰੇ ਲਈ ਪੰਜਾਬ ਤੋਂ ਵੱਧ ਕੋਈ ਸਕਾ ਨਹੀਂ ਮੈਂ ਪੰਜਾਬ ਦੇ ਨਾਲ ਆ ਮੇਰੀ ਦਿਲ ਦੀ ਕੱਲੀ ਕੱਲੀ ਧੜਕਣ ਮੇਰੇ ਖੂਨ ਦਾ ਕੱਲਾ ਕੱਲਾ ਕਤਰਾ ਤੇ ਮੇਰਾ ਕੱਲਾ ਕੱਲਾ ਸਾਹ ਪੰਜਾਬ ਦੀ ਹਵਾ ਹੈ